ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ, ਹੋਏ ਸਾਬਤ ਜੂਝੇ ਜਬੈ ਵਡੋ ਮਰਤਬੋ ਲੀਨ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਗਲੀ ਤੋਂ ਹੁੰਦੇ ਹੋਏ ਮਾਛੀਵਾੜੇ, ਮਾਛੀਵਾੜੇ ਤੋਂ ਹੁੰਦੇ ਹੋਏ ਰਾਏ ਕਲਾਂ ਅਤੇ ਰਾਮਿਆਣਾ, ਰਾਮਿਆਣਾ ਤੋਂ ਸ੍ਰੀ ਮੁਕਤਸਰ ਸਾਹਿਬ ਜਿਹੜੇ ਪਹੁੰਚੇ। ਇੱਥੇ ਇੱਕ ਢਾਬ ਸੀ, ਜੋ ਤਿੰਨ ਭਰਾ ਸਨ ਖੱਤਰੀ, ਰੁਪਾਣਾ, ਧਗਾਣਾ, ਇਹ ਜਿਹੜੇ ਭਰਾ ਸਨ ਤਿੰਨੇ ਖਦਰਾਣਾ। ਇਹ ਖਦਰਾਣੇ ਜਿਹੜਾ ਖੱਤਰੀ ਸੀ ਉਹਦੀ ਜਾਇਦਾਦ ਸੀ ਜਿਹੜੀ ਇੱਥੋਂ ਲੈ ਕੇ ਜਲਾਲਾਬਾਦ ਤੱਕ। ਜੋ ਅਸੀਂ ਸਰੋਵਰ ਦੇਖ ਰਹੇ ਹਾਂ, ਇੱਕ ਬਹੁਤ ਵੱਡੀ ਢਾਬ ਸੀ। ਜਦੋਂ ਵਰਖਾ ਦਾ ਪਾਣੀ ਆਉਂਦਾ ਸੀ, ਬਾਰਿਸ਼ ਹੁੰਦੀ ਸੀ ਤੇ ਇਲਾਕੇ ਵਿੱਚ ਪਾਣੀ ਦੀ ਵਰਤੋਂ ਜਿਹੜੀ ਸੀ ਕੀਤੀ ਜਾਂਦੀ ਸੀ। ਜਦੋਂ ਦਸ਼ਮੇਸ਼ ਪਿਤਾ ਜੀ ਇਸ ਜਗ੍ਹਾ ਤੇ ਪਹੁੰਚੇ, ਇੱਥੇ ਜਿਹੜਾ ਸੀ ਇੱਕ ਢਾਬ ਦੇ ਵਿੱਚ ਪਾਣੀ ਦੇਖਿਆ, ਸਤਿਗੁਰੂ ਜੀ ਨੇ ਮਨ ਬਣਾਇਆ ਕਿ ਇੱਥੇ ਜੰਗ ਜਿਹੜੀ ਉਹ ਕੀਤੀ ਜਾਏ। ਇੱਕ ਸਿੱਖ ਨੇ ਰੁੱਖ ਤੇ ਚੜ੍ਹ ਕੇ ਦੇਖਿਆ, ਕਹਿਣ ਲੱਗੇ, ਸਤਿਗੁਰੂ ਜੀ ਦੁਸ਼ਮਣ ਬੜੇ ਨੇੜੇ ਆ ਗਏ ਨੇ। ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਦੁਸ਼ਮਣ ਆ ਗਏ ਨੇ, ਰੋਕਣ ਵਾਲੇ ਵੀ ਇਹਨਾਂ ਨੂੰ ਜਿਹੜੇ ਨੇ ਉਹ ਪਹੁੰਚ ਗਏ ਹਨ। ਇੱਧਰੋਂ ਉਹ 40 ਸਿੰਘ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਵਿਖੇ ਬਦਾਵਾ ਲਿਖ ਕੇ ਦਿੱਤਾ ਤੇ ਘਰਾਂ ਨੂੰ ਚਲੇ ਗਏ ਸਨ, ਜਦੋਂ ਆਪਣੇ ਇਲਾਕਿਆਂ ਵਿੱਚ ਗਏ, ਬੀਬੀਆਂ ਨੇ ਤਾਨੇ ਮਿਹਣੇ ਮਾਰੇ, ਇੱਥੋਂ ਤੱਕ ਕਿ ਜਿਹੜੇ ਇਲਾਕੇ ਦੇ ਲੋਕ ਸਨ ਉਹ ਦਰਵਾਜ਼ੇ ਬੰਦ ਕਰ ਲੈਂਦੇ ਸਨ ਕਿ ਇਹ ਸਤਿਗੁਰੂ ਤੋਂ ਬੇਮੁਖ ਹੋ ਕੇ ਆਏ ਨੇ, ਇਹਨਾਂ ਦੇ ਮੂੰਹ ਨਹੀਂ ਲੱਗਣਾ, ਮੱਥੇ ਨਹੀਂ ਲੱਗਣਾ ਹੈ। ਉਹਨਾਂ ਦੇ ਅੰਦਰ ਫੇਰ ਜੋਸ਼ ਜਾਗਿਆ। ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਉਹ 40 ਸਿੰਘ ਜਿਹੜੇ ਨੇ ਮਾਫੀ ਮੰਗਣ ਵਾਸਤੇ ਚੱਲੇ ਨੇ। ਪਤਾ ਲੱਗਾ ਕਿ ਸਤਿਗੁਰੂ ਜੀ ਜਿਹੜੇ ਨੇ ਉਹ ਮਾਲਵੇ ਇਲਾਕੇ ਵਿੱਚ ਚਲੇ ਗਏ ਨੇ। ਇਹ 40 ਸਿੰਘ ਜਿਹੜੇ ਨੇ ਸਤਿਗੁਰੂ ਦੇ ਪਿੱਛੇ ਮਾਲਵੇ ਇਲਾਕੇ ਵਿੱਚ ਪਹੁੰਚਦੇ ਨੇ। ਰਾਮਿਆਂ ਨੇ ਸਤਿਗੁਰੂ ਦੇ ਨਾਲ ਮੁਲਾਕਾਤ ਹੁੰਦੀ, ਇਤਿਹਾਸ ਜ਼ਿਕਰ ਆਉਂਦਾ ਹੈ। ਇੱਥੇ ਜਦੋਂ ਇਹ 40 ਸਿੰਘ ਪਹੁੰਚਦੇ ਨੇ ਤੇ ਸਤਿਗੁਰੂ ਜੀ ਇੱਥੋਂ ਟਿੱਬੀ ਦੇ ਸਥਾਨ ਤੇ ਪਹੁੰਚ ਜਾਂਦੇ ਨੇ ਭਾਈ ਦਾਨ ਸਿੰਘ ਤੇ ਹੋਰ ਸਿੱਖਾਂ ਦੇ ਨਾਲ। ਇਹ 40 ਸਿੰਘ ਇੱਥੇ ਆਣ ਕੇ ਜਿੱਥੇ ਗੁਰਦੁਆਰਾ ਤੰਬੂ ਸਾਹਿਬ ਬਣਿਆ, ਇੱਥੇ ਜਿਹੜੇ ਮਲੇ ਕਰੀਰ ਆਲ ਸਨ, ਜੰਡੀਆਂ ਸਨ, ਉਹਨਾਂ ਤੇ ਚਾਦਰੇ ਪਾ ਕੇ ਇੱਕ ਤੰਬੂ ਦਾ ਰੂਪ ਦੇ ਦਿੰਦੇ ਹਨ। ਆਪ ਜਿਹੜੇ ਨੇ ਇਸ ਜਗ੍ਹਾ ਤੇ ਆ ਜਾਂਦੇ ਨੇ। ਪੰਜ ਪੰਜ ਸਿੰਘਾਂ ਦਾ ਇਹ ਜਥਾ ਬਣਾ ਕੇ ਜਿਹੜੇ ਦੁਸ਼ਮਣਾਂ ਦੇ ਨਾਲ ਲੜਦੇ ਨੇ। ਆਖਰ ਜਿਹੜੇ ਨੇ ਸਿੰਘ 39 ਸਿੰਘ ਸ਼ਹੀਦੀਆਂ ਪਾ ਜਾਂਦੇ ਨੇ। ਉਧਰੋਂ ਸਤਿਗੁਰੂ ਟਿੱਬੀ ਦੇ ਸਥਾਨ ਤੋਂ ਤੀਰ ਚਲਾਉਂਦੇ ਨੇ, ਜੰਗ ਦਾ ਕੌਤਕ ਵੇਖਦੇ ਹਨ। ਇੱਕ ਇੱਕ ਤੀਰ ਦੇ ਨਾਲ ਕਈ ਕਈ ਦੁਸ਼ਮਣ ਜਿਹੜੇ ਉਹਨਾਂ ਨੂੰ ਵਿੰਨ੍ਹ ਦਿੰਦੇ ਹਨ। ਜਦੋਂ 39 ਸਿੰਘ ਸ਼ਹੀਦੀਆਂ ਲੈ ਜਾਂਦੇ ਨੇ, ਭਾਈ ਮਹਾਂ ਸਿੰਘ ਜੀ ਅਜੇ ਸਹਿਕਦੇ ਹਨ, ਸਤਿਗੁਰੂ ਅੱਗੇ ਅਰਦਾਸ ਕਰਦੇ ਨੇ, ਬੇਨਤੀ ਕਰਦੇ ਨੇ, ਸਤਿਗੁਰੂ ਜੀ ਆਪ ਜੀ ਦੇ ਦਰਸ਼ਨ ਹੋ ਜਾਣ। ਤੇ ਸਤਿਗੁਰੂ ਜੀ ਟਿੱਬੀ ਦੇ ਸਥਾਨ ਤੋਂ ਜਿਹੜੇ ਨੇ ਚੱਲਦੇ ਨੇ। ਜਦੋਂ ਘੋੜੇ ਤੇ ਚੜ੍ਹਨ ਲੱਗਦੇ ਨੇ, ਰਕਾਬ 'ਚ ਪੈਰ ਰੱਖਦੇ, ਰਕਾਬ ਟੁੱਟ ਜਾਂਦੀ ਹੈ। ਉਹ ਰਕਾਬ ਅੱਜ ਵੀ ਦਰਸ਼ਨਾਂ ਵਾਸਤੇ ਜਿਹੜੀ ਮੜ੍ਹਾ ਕੇ ਗੁਰਦੁਆਰਾ ਰਕਾਬਸਰ ਵਿਖੇ ਜਿਹੜੀ ਰੱਖੀ ਹੋਈ ਹੈ। ਸਤਿਗੁਰੂ ਜੀ ਇਸ ਸਥਾਨ ਤੇ ਪਹੁੰਚਦੇ ਨੇ। ਇਹ ਜੋ ਵਣ ਸਾਹਿਬ ਦਾ ਦਰਖਤ ਆਪਾਂ ਦੇਖ ਰਹੇ ਹਾਂ, ਇਹਦੇ ਨਾਲ ਸਤਿਗੁਰੂ ਜੀ ਘੋੜਾ ਬੰਨ੍ਹ ਕੇ ਆਪਣੇ ਸਿੱਖਾਂ ਨੂੰ ਵਰ ਬਖਸ਼ਿਸ਼ ਕਰਦੇ ਹਨ।
ਮੇਰਾ 5000, ਮੇਰਾ 10,000, ਮੇਰਾ 15,000, ਮੇਰਾ 20,000। ਇਸ ਤਰ੍ਹਾਂ ਸਤਿਗੁਰੂ ਜੀ ਵਰ ਬਖਸ਼ਿਸ਼ ਕਰਦੇ ਹੋਏ ਭਾਈ ਮਹਾਂ ਸਿੰਘ ਜੀ ਕੋਲੇ ਪਹੁੰਚਦੇ ਹਨ। ਭਾਈ ਮਹਾਂ ਸਿੰਘ ਜੋ ਸਹਿਕ ਰਹੇ ਹਨ, ਉਹਨਾਂ ਦਾ ਜਿਹੜਾ ਸੀਸ ਆਪਣੇ ਸੱਜੇ ਪੱਟ ਤੇ ਰੱਖਿਆ ਹੈ, ਕਮਰ ਕੱਸੇ ਨਾਲ ਮੁਖ ਨੂੰ ਸਾਫ਼ ਕੀਤਾ ਹੈ। ਭਾਈ ਮਹਾਂ ਸਿੰਘ ਜੀ ਨੇਤਰ ਖੋਲ੍ਹਦੇ ਨੇ, ਕੀ ਦੇਖਦੇ ਹਨ ਕਿ ਸਤਿਗੁਰੂ ਦੇ ਸੱਜੇ ਪੱਟ ਤੇ ਉਹਨਾਂ ਦਾ ਸੀਸ ਰੱਖਿਆ ਹੋਇਆ ਹੈ, ਅੱਖਾਂ ਚੋਂ ਜਿਹੜੇ ਹੰਝੂ ਵਹਿ ਤੁਰਦੇ ਹਨ। ਸਤਿਗੁਰੂ ਜੀ ਭਾਈ ਮਹਾਂ ਸਿੰਘ ਜੀ ਨੂੰ ਕਹਿੰਦੇ, ਭਾਈ ਮਹਾਂ ਸਿੰਘ ਜੀ, ਮੰਗ ਲਓ ਜੋ ਕੁਛ ਮੰਗਣਾ ਹੈ, ਜੋ ਦਿਲ ਇੱਛਾ ਹੈ। ਤੇ ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਜੀ ਕੁਛ ਨਹੀਂ ਚਾਹੀਦਾ ਹੈ। ਸਤਿਗੁਰੂ ਨੇ ਤੀਸਰਾ ਬਚਨ ਕੀਤਾ ਹੈ ਤਾਂ ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ ਜੋ ਬਦਾਵਾ ਲਿਖ ਕੇ ਦਿੱਤਾ ਸੀ ਉਹ ਬਦਾਵਾ ਪਾੜ ਦਿਓ ਤੇ ਆਪਣੇ ਨਾਲ ਮਿਲਾ ਲਓ। ਸਤਿਗੁਰੂ ਜੀ ਨੇ ਉਹਨਾਂ ਦੇ ਸਾਹਮਣੇ ਆ ਕਮਰ ਕੱਸੇ ਚੋਂ ਬਦਾਵਾ ਕੱਢਿਆ ਤੇ ਉਹਨਾਂ ਦੇ ਸਾਹਮਣੇ ਜਿਹੜਾ ਸੀ ਪਾੜ ਦਿੱਤਾ। ਭਾਈ ਮਹਾਂ ਸਿੰਘ ਜਿਹੜੇ ਸਨ ਉਹ ਸਵਾਸ ਛੱਡ ਗਏ ਤੇ ਉਹਨਾਂ ਦਾ ਸੰਸਕਾਰ ਜਿਹੜਾ ਸੀ ਸਿੰਘਾਂ ਦਾ, ਸਤਿਗੁਰੂ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਉੱਥੇ ਕੀਤਾ। ਮਾਤਾ ਭਾਗ ਕੌਰ ਜੋ ਉਹਨਾਂ ਦੀ ਅਗਵਾਈ ਕਰਦੀ ਆਈ ਸੀ, ਜਿਹੜੀ ਜੰਗ ਦੇ ਵਿੱਚ ਜਿਹਨੀ ਸੀ ਸ਼ਮੂਲੀਅਤ ਕੀਤੀ, ਉਹਨਾਂ ਦੇ ਸਰੀਰ ਤੇ ਵੀ 22 ਜ਼ਖਮ ਹੋ ਗਏ ਸਨ। ਸਤਿਗੁਰੂ ਜੀ ਨੇ ਮਲ੍ਹਮ ਪੱਟੀ ਕੀਤੀ ਤੇ ਉਹ ਜਿਹੜੇ ਠੀਕ ਹੋ ਕੇ ਨਾਲ ਚਲੇ ਗਏ ਸਨ। ਉਹਨਾਂ 40 ਸਿੰਘਾਂ ਦੀ ਯਾਦ ਦੇ ਵਿੱਚ ਸ਼ਹੀਦੀ ਜੋੜ ਮੇਲਾ Maghi ਹਰ ਸਾਲ ਜਿਹੜਾ ਬੜੀ ਉੱਚ ਪੱਧਰ ਤੇ ਮਨਾਇਆ ਜਾਂਦਾ ਹੈ। ਇਸ ਸਾਲ ਵੀ ਜਿਹੜਾ ਹੈ ਸ਼ਹੀਦੀ ਜੋੜ ਮੇਲਾ ਬੜੀ ਉੱਚ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋਣ ਵਾਸਤੇ ਜਿਹੜੀਆਂ ਦੂਰੋਂ ਆ ਰਹੀਆਂ ਹਨ। ਸਤਿਗੁਰੂ ਦੇ ਚਰਨਾਂ ਤੇ ਬਹੁਤ ਸੰਗਤਾਂ ਪਹੁੰਚ ਰਹੀਆਂ ਨੇ। ਸ਼ਾਮ ਤੱਕ ਜਿਹੜੀਆਂ ਸੰਗਤਾਂ ਨੇ ਹੋਰ ਬਹੁਤ ਜਿਹੜੀਆਂ ਇੱਥੇ ਪਹੁੰਚਣਗੀਆਂ, ਕਿਉਂਕਿ ਅੱਜ ਭਾਈ ਮਹਾਂ ਸਿੰਘ ਹਾਲ ਵਿਖੇ ਦੀਵਾਨ ਜਿਹੜਾ ਉਹ ਪ੍ਰਾਰੰਭ ਹੋ ਜਾਣਾ ਹੈ। ਢਾਡੀ ਦਰਬਾਰ ਜਿਹੜਾ ਹੈ, ਕਵਿਸ਼ਰੀ ਦਰਬਾਰ ਜਿਹੜਾ ਉਹ ਆਰੰਭ ਹੋ ਜਾਣਾ ਹੈ। ਸੋ ਸੰਗਤਾਂ ਜਿਹੜੀਆਂ ਨੇ ਬਹੁਤ ਇੱਥੇ ਪਹੁੰਚ ਰਹੀਆਂ ਨੇ। ਸੰਗਤਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।